ਗੱਲ Australia study visa ਦੀ ਕਰਦੇ ਹਾਂ। ਨਵੰਬਰ ਇਨਟੇਕ ਨੂੰ ਲੈ ਕੇ ਕਈ ਅ, ਜੋ ਹੈ ਕੁਐਰੀਜ਼ ਨੇ ਸਟੂਡੈਂਟਸ ਦੀ, ਇਸੇ ਦੇ ਉੱਪਰ ਗੱਲ ਕਰਾਂਗੇ ਕਿ ਚੌਵੀ ਪਾਸ ਆਊਟ ਜਿਹੜਾ ਸਟੂਡੈਂਟ ਹੈ ਨਵੰਬਰ ਇਨਟੇਕ ਵਿੱਚ, ਹਲੇ ਵੀ ਉਹਨਾਂ ਲਈ ਕੁਝ ਗੁੰਜਾਇਸ਼ ਹੈ ਜਾਂ ਨਹੀਂ ਹੈ, ਕਿਸ ਤਰ੍ਹਾਂ ਦੀ Profile ਵਾਲੇ ਸਟੂਡੈਂਟ ਜੋ ਹੈ ਹੁਣ ਅਪਲਾਈ ਕਰ ਸਕਦੇ ਨੇ, ਨਵੰਬਰ ਇਨਟੇਕ ਦਾ ਜੋ ਹੈ ਫਾਇਦਾ ਲੈ ਸਕਦੇ ਨੇ, ਜੁਲਾਈ ਇਨਟੇਕ ਦੇ ਜਿਹੜੇ ਰਿਜ਼ਲਟਸ ਨੇ ਉਹ ਕਿਸ ਤਰ੍ਹਾਂ ਦੇ ਰਹੇ, ਆਪਾਂ ਇਸ ਉੱਪਰ ਵੀ ਗੱਲ ਜ਼ਰੂਰ ਕਰਨੀ ਹੈ ਤੇ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਔਰ ਮੈਂ ਜ਼ਰੂਰ ਚਾਹਾਂਗੀ ਇਹ ਤਮਾਮ ਜਿਹੜੇ ਕੁਐਸਚਨਸ ਜਿਹੜੇ ਕਿ ਸਾਡੇ ਕੋਲ ਸਟੂਡੈਂਟਸ ਦੇ ਹੀ ਆਏ ਹੋਏ ਨੇ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਜ਼ਰੂਰ ਦੇਣਾ ਔਰ ਸਪੈਸ਼ਲੀ ਨਵੰਬਰ ਇਨਟੇਕ ਦੀ ਆਪਾਂ ਗੱਲ ਜ਼ਰੂਰ ਕਰਨੀ ਹੈ, ਕਿਸ ਤਰ੍ਹਾਂ ਦੇ ਸਟੂਡੈਂਟਸ ਜੋ ਹੈ ਅਪਲਾਈ ਕਰ ਸਕਦੇ ਨੇ, ਹਲੇ ਵੀ ਕਿੰਨਾ ਸਮਾਂ ਹੈ ਅ, ਚੌਵੀ ਪਾਸ ਆਊਟ ਸਟੂਡੈਂਟ ਲਈ, ਹਾਂ ਜਾਂ ਨਾ, ਕਿਸ ਤਰ੍ਹਾਂ ਦਾ ਰਸਤਾ ਦਿਖ ਰਿਹਾ ਉਹਨਾਂ ਲਈ। ਮੈਂ ਜ਼ਰੂਰ ਚਾਹੂੰਗੀ ਮੈਮ ਕਿ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਦੇ ਨਾਲ ਸਾਂਝੀ ਕਰਿਓ।
ਇਹ ਚੀਜ਼ ਬਹੁਤ ਅੱਛਾ ਕੁਐਸਚਨ ਪੁੱਛਿਆ ਤੁਸੀਂ। ਐਂਡ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ। ਜਿਹੜਾ ਇਹ ਨਵੰਬਰ ਇਨਟੇਕ ਹੈ, ਜਿਹੜੇ ਸਟੂਡੈਂਟਸ ਹਜੇ ਚੌਵੀ ਪਾਸ ਆਊਟ ਸੀਗੇ, ਕੁਝ ਯੂਨੀਵਰਸਿਟੀਆਂ ਨੇ ਉਹਨਾਂ ਦੇ ਵਾਸਤੇ ਖੁਸ਼ਖਬਰੀ ਹੈ ਕਿ ਉਹਨਾਂ ਨੂੰ ਐਕਸੈਪਟ ਕਰਨਾ ਸ਼ੁਰੂ ਕੀਤਾ। ਨਾਟ ਆਲ, ਸਾਰੀ ਯੂਨੀਵਰਸਿਟੀਆਂ ਨਹੀਂ ਲੈਣਗੀਆਂ, ਪਰ ਕੁਝ ਯੂਨੀਵਰਸਿਟੀਆਂ ਉਹਨਾਂ ਨੂੰ ਲੈ ਰਹੀਆਂ। ਤੇ ਚੌਵੀ ਪਾਸ ਆਊਟ ਸਟੂਡੈਂਟ, ਮਤਲਬ ਕੋਈ ਕੈਨੇਡਾ ਦਾ rejection ਹੋ ਗਿਆ, ਕਈਆਂ ਦੇ ਵੀ ਇੱਦਾਂ ਦੇ ਵੀ ਆਏ ਆ, ਜਾਂ ਕਿਸੇ ਟਾਈਮ ਕੋਈ GTE ਦੇ ਡਾਕੂਮੈਂਟ ਉਸ ਟਾਈਮ ਨਹੀਂ ਹੋਏ ਸੀ, ਇਸ ਕਰਕੇ ਲੇਟ ਹੋ ਗਿਆ, ਜਾਂ ਕੋਈ ਏਜੰਟਸ ਦੀ ਗਲਤੀ ਨਾਲ, ਇੱਦਾਂ ਦੇ ਬਹੁਤ ਸਾਰੇ ਕੇਸ ਸਾਡੇ ਕੋਲ ਆਏ ਆ। ਉਹ ਜਿਹੜੇ ਆ ਅਪਲਾਈ ਕਰ ਸਕਦੇ ਆ। ਔਰ ਇਸ ਟਾਈਮ ਇੱਕ ਸਭ ਤੋਂ ਬੜੀ ਔਰ ਚੰਗੀ ਗੱਲ ਕੀ ਆਈ ਹੈ ਕਿ colleges ਦੇ visa ਵੀ ਆ ਰਹੇ ਆ। ਜਿਹੜੇ ਪਿੱਛੇ colleges ਦੇ ਵੀਜ਼ੇ ਨਹੀਂ ਆ ਰਹੇ ਸੀਗੇ, ਉਹਨਾਂ ਦੇ ਵੀਜ਼ੇ ਵੀ ਆ ਰਹੇ ਆ ਔਰ ਬਹੁਤ ਅੱਛਾ visa ਆ ਰਿਹਾ। ਯੂਨੀਵਰਸਿਟੀਆਂ ਦਾ ਤੇ ਆਲਮੋਸਟ ਜਿਹੜਾ ਅੱਛਾ ਸਕਸੈਸ ਰੇਟ ਬਹੁਤ ਹੀ ਅੱਛਾ ਚੱਲ ਰਿਹਾ ਤੇ colleges ਦੇ ਵੀਜ਼ੇ ਵੀ ਆ ਰਹੇ ਆ। ਹੁਣ ਉਹ ਸਟੂਡੈਂਟ ਜਿਹੜੇ ਪੱਚੀ ਪਾਸ ਆਊਟ ਹੈ ਜਾਂ ਚੌਵੀ ਪਾਸ ਆਊਟ ਹੈ, ਜਿਨ੍ਹਾਂ ਦੇ ਕੋਲ ਮੌਕਾ ਨਹੀਂ ਸੀਗਾ ਚੌਵੀ ਪਾਸ ਆਊਟ ਵਾਲਿਆਂ ਕੋਲ, ਉਹ ਕੁਝ ਚੁਣਿੰਦਾ ਯੂਨੀਵਰਸਿਟੀਆਂ ਲੈ ਰਹੀਆਂ। ਪੱਚੀ ਪਾਸ ਆਊਟ ਵਾਲੇ ਸਟੂਡੈਂਟ ਜਿਹੜੇ ਹਜੇ ਨਵੰਬਰ ਜਾਂ ਫੈਬ ਦੋਨੋਂ ਵਿੱਚ ਅਪਲਾਈ ਕਰ ਸਕਦੇ ਆ। ਇੱਕ ਚੀਜ਼ ਜਿਹੜੀ ਸਾਡੇ ਨਜ਼ਰ 'ਚ ਬਹੁਤ ਜ਼ਿਆਦਾ ਆਉਂਦੀ ਹੈ, ਸਟੂਡੈਂਟਸ ਨੇ ਇੱਕ ਬੋਰਡ ਲਿਆ ਹੁੰਦਾ, ਫਿਰ ਨੈਕਸਟ ਬੋਰਡ ਚੇਂਜ ਕਰ ਲੈਂਦੇ। ਮੰਨ ਲਓ ਸੀਬੀਐਸਈ 'ਚ ਟੈਂਥ ਕੀਤੀ ਤੇ ਪਲੱਸ ਟੂ ਉਹਨਾਂ ਨੇ ਸਟੇਟ ਬੋਰਡ 'ਚ ਕੀਤੀ, ਜਿਸ ਤੋਂ ਉਹਨਾਂ ਦੇ ਮਾਰਕਸ ਵੱਧ ਜਾਣ। ਇਹ ਇੱਕ ਪ੍ਰੋਬਲਮ ਆਉਂਦੀ ਹੈ, ਕਾਫੀ ਸਾਰੀ ਯੂਨੀਵਰਸਿਟੀਆਂ ਨਹੀਂ ਐਕਸੈਪਟ ਕਰਦੀਆਂ, ਪਰ ਇਹ ਵੀ ਕੁਝ ਯੂਨੀਵਰਸਿਟੀਆਂ ਐਕਸੈਪਟ ਕਰ ਲੈਂਦੀਆਂ ਸਟੂਡੈਂਟਸ ਨੂੰ ਕਿ ਜੇ ਤੁਸੀਂ ਕਿਸੇ ਹੋਰ ਬੋਰਡ ਤੋਂ ਕੀਤਾ ਹੋਇਆ, ਮੀਨਸ ਦੋਨੋਂ ਡਿਫਰੈਂਟ ਬੋਰਡ ਤੋਂ ਹੈ, ਕੁਝ ਯੂਨੀਵਰਸਿਟੀਆਂ ਤੁਹਾਨੂੰ ਇਹ ਵੀ ਐਕਸੈਪਟ ਕਰ ਲੈਂਦੀ, ਕਿਉਂਕਿ ਜਿਹੜਾ Australia ਬਹੁਤ ਟੈਕਨੀਕਲ ਹੈ ਔਰ ਹਰ ਏਜੰਟ ਤੁਹਾਨੂੰ ਜਿਹੜੇ ਤੁਹਾਡੇ ਕੇਸ ਨੂੰ ਨਹੀਂ ਸਾਂਭ ਸਕਦਾ, ਕਿਉਂਕਿ ਇਹਦੇ ਵਿੱਚ ਜਿਹੜੇ ਜਿੱਦਾਂ ਮੈਂ ਦੱਸ ਰਹੀ ਹਾਂ ਬੋਰਡਸ ਦੇ ਅਲੱਗ-ਅਲੱਗ ਹੋਣਾ ਔਰ ਤੁਹਾਡਾ ਜੇ ਨਹੀਂ ਕੁਆਲੀਫਾਈ ਕਰਦੇ ਹੋ ਤੇ ਫਿਰ college ਦੇ ਵਾਸਤੇ ਚੋਣ ਸਿਲੈਕਸ਼ਨ ਦੇਣੀ ਜਾਂ ਕਿਹੜੀ university ਤੁਹਾਨੂੰ ਲੈ ਸਕਦੀ ਹੈ, ਇਹ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਟੈਕਨੀਕਲ ਹੋ ਜਾਂਦੀਆਂ। ਹੁਣ ਅੱਗੇ ਇੱਕ ਮੁੱਦਾ ਹੋਰ ਆ ਜਾਂਦਾ ਐਗਰੀਕਲਚਰ ਇਨਕਮ ਦਾ, ਤੇ ਬਹੁਤ ਸਾਰੀ university ਹੁਣ ਐਗਰੀਕਲਚਰ ਇਨਕਮ ਵੀ ਲੈ ਰਹੀਆਂ। ਕਾਫੀ ਸਾਰੇ ਬੱਚੇ ਡਰੇ ਹੁੰਦੇ ਕਿ ਐਗਰੀਕਲਚਰ ਇਨਕਮ ਹੈ, ਅਸੀਂ ਨਹੀਂ ਜਾ ਸਕਦੇ, ਬਟ ਉਹ ਵੀ ਜਾ ਸਕਦੇ ਆ। ਔਰ ਕਈ ਪੇਰੈਂਟਸ ਦੇ ਦਿਮਾਗ 'ਚ ਇੰਨਾ ਭਰ ਦਿੱਤਾ ਗਿਆ ਹੈ ਜਿਹੜੀ ਸੋਸ਼ਲ ਮੀਡੀਆ ਦੇ ਥਰੂ ਜਿਹੜੀ ਮਿਸਲੀਡਿੰਗ ਇਨਫੋਰਮੇਸ਼ਨ ਹੈ, ਜੇ ਅੱਛੀ ਇਨਫੋਰਮੇਸ਼ਨ ਹੈ ਤੇ ਮਿਸਲੀਡਿੰਗ ਵੀ ਹੈ। ਹੁਣ ਸਾਡੇ ਵਰਗੇ ਜਿਹੜੇ ਨੇ ਅਠਾਈ ਅਠਾਈ ਸਾਲ ਹੋ ਗਏ ਕੰਮ ਕਰਦੇ ਇਸ ਇੰਡਸਟਰੀ 'ਚ, ਉਹ ਐਗਜ਼ੈਕਟ ਇਨਫੋਰਮੇਸ਼ਨ ਦਿੰਦੇ ਆ। ਅਸੀਂ ਆਸਟ੍ਰੇਲੀਅਨ high commission ਦੇ ਨਾਲ ਐਸੋਸੀਏਟਡ ਜਿਹੜੀ ਆਰਗੇਨਾਈਜੇਸ਼ਨ ਏਰੀ ਦੇ ਮੈਂਬਰ ਆ, ਸਾਨੂੰ ਡਾਇਰੈਕਟ ਆਸਟ੍ਰੇਲੀਅਨ high commission ਤੋਂ ਸਾਰੀ ਇਨਫੋਰਮੇਸ਼ਨ ਮਿਲਦੀ ਆ। ਉਹੀ ਇਨਫੋਰਮੇਸ਼ਨ ਅਸੀਂ ਸਾਂਝੀ ਕਰਦੇ ਹਾਂ ਸਟੂਡੈਂਟਸ ਨਾਲ। ਤੇ ਜਿਹੜੇ ਵੀ ਸਟੂਡੈਂਟਸ ਹੁਣ ਜਿੱਦਾਂ ਕੋਈ ਗੈਪ ਆ ਗਿਆ, ਬਹੁਤ ਜ਼ਿਆਦਾ ਗੈਪ ਹੈ, ਨਹੀਂ ਅਪਲਾਈ ਕਰੋ, ਬਟ ਤੁਹਾਡਾ ਇੱਕ ਡੇਢ ਸਾਲ ਦਾ ਗੈਪ ਹੈ, ਪਲੱਸ ਟੂ ਦੇ ਬਾਅਦ ਤੁਸੀਂ ਐਲੀਜੀਬਲ ਹੋ। ਔਰ ਜੇ ਤੁਹਾਡਾ ਡੇਢ ਸਾਲ ਦਾ, ਮੰਨ ਲਓ ਕੋਈ university ਨਹੀਂ ਲੈ ਰਹੀ, ਤੁਸੀਂ college ਅਪਲਾਈ ਕਰ ਸਕਦੇ ਹੋ, ਤੁਹਾਨੂੰ visa ਮਿਲ ਜਾਣਾ। ਸੈਕੰਡ ਕੀ ਹੈ, ਆਪਾਂ ਦੋ ਤਿੰਨ ਚੀਜ਼ਾਂ ਦੇਖਾਂਗੇ। ਗ੍ਰੇ ਏਰੀਆਜ਼ ਕਿੰਨੇ ਆ? ਜੇ ਪਰਸੈਂਟੇਜ ਤੁਹਾਡੀ ਘੱਟ ਹੈ ਜਾਂ university ਪੈਂਹਠ ਪਰਸੈਂਟ ਲੈ ਰਹੀ ਹੈ ਔਰ ਤੁਹਾਡਾ ਸੱਠ ਪਰਸੈਂਟ ਹੈ ਔਰ ਆਇਲਟਸ ਵੀ ਤੁਹਾਡਾ ਘੱਟ ਹੈ, ਛੇ ਬੈਂਡ ਈਚ ਹੈ ਤੇ ਇੱਕ ਚ ਪੰਜ ਪੁਆਇੰਟ ਪੰਜ ਆ ਗਿਆ ਤੇ college ਨੇ ਲੈ ਲੈਣਾ, ਜਾਂ GTE ਦਾ ਕੋਈ ਪੇਪਰ ਵੀਕ ਹੈ ਬਟ college ਲਏਗਾ, university ਨਹੀਂ। ਹੁਣ ਤਿੰਨ ਦੇ ਤਿੰਨ ਗ੍ਰੇ ਏਰੀਆਜ਼ ਦੇ ਨਾਲ ਤੁਸੀਂ ਫਾਈਲ ਪਾਓਗੇ ਤਾਂ ਹੋ ਸਕਦਾ visa ਨਾ ਲੱਗੇ, ਬਟ ਇੱਕ ਅੱਧਾ ਗ੍ਰੇ ਏਰੀਆ ਫਿਰ college ਜੇ ਤੁਹਾਨੂੰ ਲੈ ਲੈਂਦਾ, ਫਿਰ visa ਚਾਂਸਸ ਬਹੁਤ ਜ਼ਿਆਦਾ ਹੁੰਦੇ ਆ। ਜਨਰਲੀ ਮੈਂ ਤੁਹਾਨੂੰ ਦੱਸਦਾ ਕਿ ਪੈਂਹਠ ਪਰਸੈਂਟ ਪਲੱਸ ਟੂ ਦੀ ਪਰਸੈਂਟੇਜ ਹੋਣੀ ਚਾਹੀਦੀ ਹੈ, ਛੇ ਬੈਂਡ ਈਚ ਹੋਣਾ ਚਾਹੀਦਾ, ਨਰਸਿੰਗ ਵਾਸਤੇ ਤੇ ਸੱਤ ਬੈਂਡ ਈਚ। ਤੇ ਇਹ ਜਿਹੜੀ ਹੈ ਤੁਹਾਡੀ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ। ਐਂਡ ਗ੍ਰੈਜੂਏਸ਼ਨ ਦੇ ਬਾਅਦ ਜਿਹੜੀ ਪਰਸੈਂਟੇਜ ਹੈ ਤੁਹਾਡੀ, depend on the university, level one, level two ਜਾਂ level three, mean section one, section two ਜਾਂ ਸੈਕਸ਼ਨ ਥ੍ਰੀ ਦੀ ਹੈ। ਪੈਂਹਠ ਪਰਸੈਂਟ ਸੈਕਸ਼ਨ ਥ੍ਰੀ ਦੀ, ਸੱਠ ਪਰਸੈਂਟ ਸੈਕਸ਼ਨ ਟੂ the and ਪਚਵੰਜਾ section one university the percentage ਚਾਹੀਦੀ ਹੁੰਦੀ। ਆਈਲਟਸ ਛੇ ਪੁਆਇੰਟ ਪੰਜ, ਨਾਟ ਲੈਸ ਦੈਨ ਛੇ। ਇਹ ਚੀਜ਼ਾਂ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰਦੇ ਰਹਿੰਦੀ ਹਾਂ, ਜਿਸ ਤੋਂ ਕਿ ਜਿਹੜੇ ਬੱਚੇ ਨਵੇਂ ਜੁੜੇ ਆ ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲ ਜਾਏ। ਤੇ I think that's a lot of information for you, and ਜੇ ਤੁਹਾਨੂੰ ਫਾਈਨੈਂਸ਼ੀਅਲ documents ਵਾਸਤੇ ਜਾਂ ਕਿਸੇ ਵੀ ਚੀਜ਼ ਵਾਸਤੇ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਉਹ ਤੁਸੀਂ ਫਿਰ ਸਾਨੂੰ ਕਾਲ ਕਰ ਸਕਦੇ ਹੋ ਔਰ ਇਨਫੋਰਮੇਸ਼ਨ ਲੈ ਸਕਦੇ ਹੋ। Thank you so much.
ਸੋ ਬਹੁਤ ਬਹੁਤ thanks ma'am ਕਿ ਤੁਸੀਂ ਬਹੁਤ ਹੀ ਵਧੀਆ ਢੰਗ ਨਾਲ, ਬਹੁਤ ਹੀ ਡਿਟੇਲ ਦੇ ਵਿੱਚ ਸਟੂਡੈਂਟਸ ਨੂੰ ਸਮਝਾਇਆ ਹੈ। I hope students ਨੂੰ ਇਹ ਪੂਰੀ ਇਨਫੋਰਮੇਸ਼ਨ ਜ਼ਰੂਰ ਸਮਝ ਆ ਚੁੱਕੀ ਹੈ, ਪਰ ਫਿਰ ਵੀ ਅਗਰ ਕਿਤੇ ਵੀ ਮਨ ਵਿੱਚ ਕੋਈ ਸਵਾਲ, ਕੋਈ ਡਾਊਟ ਰਹਿ ਗਿਆ ਹੈ ਤੇ ਜਿਹੜਾ ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੇ ਨਾਲ ਆਪਣੇ documents ਜ਼ਰੂਰ ਲੈ ਕੇ ਜਾਣਾ ਤਾਂ ਕਿ ਉਹਨਾਂ ਦੀ ਅਸੈਸਮੈਂਟ ਕੀਤੀ ਜਾਏ, ਉਸ ਦੇ ਅਕੋਰਡਿੰਗਲੀ ਤੁਹਾਨੂੰ ਅੱਗੇ ਦਾ ਰਸਤਾ ਗਾਈਡ ਕੀਤਾ ਜਾ ਸਕੇ ਕਿ ਤੁਹਾਨੂੰ ਕਿਹੜੇ ਕੋਰਸਿਸ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ, ਫੰਡਸ ਕਿਵੇਂ ਤੁਸੀਂ ਸ਼ੋ ਚੰਗੇ ਢੰਗ ਨਾਲ ਕਰ ਸਕਦੇ ਹੋ। ਸੋ ਇਹ ਤਦ ਹੀ ਪੋਸੀਬਲ ਹੈ ਜਦ ਤੁਸੀਂ ਆਪਣੇ documents ਨਾਲ ਲੈ ਕੇ ਜਾਣੇ ਹੋ, ਅਸੈਸਮੈਂਟ ਹੁੰਦੀ ਹੈ, ਤਾਂ ਪੂਰਾ ਪ੍ਰੋਸੈਸ ਤੁਹਾਨੂੰ ਗਾਈਡ ਕੀਤਾ ਜਾ ਸਕਦਾ ਹੈ। ਪਰ ਜਿਹੜੇ ਅ, ਤੁਸੀਂ ਜੋ ਹੈ ਨੰਬਰ ਦਿੱਤਾ ਹੈ, ਇਸ ਉੱਪਰ ਕਾਲ ਕਰਕੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਜਾਂ ਔਰ ਬਹੁਤ ਬਹੁਤ thanks ma'am ਕਿ ਤੁਸੀਂ ਪੂਰੀ ਡਿਟੇਲ ਜੋ ਹੈ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਸਟੂਡੈਂਟਸ ਦੇ ਮਨ ਵਿੱਚ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਸਾਡੇ ਨਾਲ ਸਾਂਝਾ ਜ਼ਰੂਰ ਕਰ ਸਕਦੇ ਹੋ, ਤਾਂ ਕਿ ਅਸੀਂ ਅੱਗੋਂ ਉਹਨਾਂ ਅ, ਸਵਾਲਾਂ ਦੇ ਉੱਪਰ ਵੀ ਵੀਡੀਓਜ਼ ਲੈ ਕੇ ਆਈਏ, ਤਾਂ ਕਿ ਹੋਰ ਸਟੂਡੈਂਟਸ ਵੀ ਅਵੇਅਰ ਹੋ ਸਕਣ। ਸੋ ਬਹੁਤ ਬਹੁਤ thanks ma'am, ਔਰ ਇਸ ਦੇ ਨਾਲ ਹੀ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। Thank you so much.